ਪਰ ਮਸ਼ੀਨਰੀ ਬਹੁਤ ਖੜ ਰਹੀ ਥੀ।
ਟਰਾਲੀ ਕਰਕੇ ਟਾਈਮ ਲੱਗ ਗਿਆ।
ਹਾਂ।
ਜੇ ਮੈਨੂੰ ਕਹਿੰਦਾ ਫਿਰ ਮੈਂ ਪੱਲੀ ਤਾਰ ਦੂੰ, ਲੈ ਮੈਂ ਟਾਈਮ ਲੱਗੂ ਫਿਰ।
ਜੂਬੀ ਨੂੰ ਦਿਖਾਈ ਤੇ ਸਾਡੀ ਨੂੰ ਬੁਲਾ ਲਿਆ। ਭਾਈ ਮੁੰਡਾ ਛੇਤੀ ਪੱਟੇ। ਉਹਨਾਂ ਪਾਰ ਨੂੰ ਕਿਹਾ ਤਾਂ ਵੀ ਮੈਨੂੰ ਛੇਤੀ ਜਾ ਵੀ ਛੇਤੀ ਤਾਰ ਦੀ।
ਜਾਂ ਤਾਂ ਕਰਾ ਲੈਣਾ, ਤੇਰੀ ਛੇਤੀ ਕਾਹਦੀ ਹੋ ਗਈ?
ਕਹਿੰਦਾ ਮੈਂ ਮਾਰ ਲੱਗਣਾ ਕਹਿੰਦਾ।
ਲੱਦ ਲਈ ਜਾ ਕੇ 5 ਮਿੰਟ ਲੱਗਣਗੇ, 5 ਮਿੰਟ ਲੱਗਣਗੇ, ਫਰਕ ਪੈਂਦਾ ਕੀ ਹੈ?
ਹੋਰ ਉਹ ਪਰਾਂ ਨੂੰ ਵਿਛਾ ਦੇ, ਉਧਰ ਨੂੰ। ਇੱਧਰ ਮੋਟੀ ਪਾਤੀ, ਉਧਰ ਨੂੰ ਵਿਛਾ ਦੇ।
ਹੈਂ? ਗੱਦਾ ਅਬੂ ਗੱਦੇ ਪਰ ਪਊਗਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹਨੂੰ ਕਣਕ ਦੇ ਗਈ ਹੁਣ।
ਆ ਕਿਹੜਾ ਬੰਦਾ ਆ ਗਿਆ?
ਆਬੂ ਆ ਗਿਆ।
ਅਬੂ ਆ ਗਿਆ।
ਆ ਰਿਹਾ।
ਇਹ ਤਾਂ ਟੀ ਦੇਖਦਾ। ਆ ਚੁੰਨੀ ਵਾਲੇ ਪਾਸੇ ਕੰਨੀ ਕਰਦੇ ਪਤਲੀ।
ਹੈ।
ਇੱਧਰ ਕਰਦੇ, ਇੱਧਰ ਪਤਲੀ ਐ, ਉਧਰ ਜ਼ਿਆਦੇ ਮੋਟੀ ਕਰਤੀ।
ਕਣਕ ਦਾ ਤੁਸੀਂ ਸਾਰੀ ਪਾ ਦੇਣੀ।
ਆ ਚੱਕਿਓ ਇਹਨੂੰ ਮੰਮੀ, ਤੁਸੀਂ ਜਾਊਗਾ।
ਨਹੀਂ, ਉਹ ਉਧਰ ਤਾਂ ਮੋਟੀ ਕਰ।
ਕਣਕ ਦਾ ਪਾ ਦੇਣੀ ਹੋਆ।
ਬਸ ਠੀਕ ਹੈ।
ਹਾਂ, ਠੀਕ ਆ, ਬਸ ਦੁਪਹਿਰੇ ਨੂੰ ਹੱਥ ਦੇ ਦੀ ਕਹੀ
ਪੈਰ ਝਾੜਦਾ।
ਚਲੋ ਕੁਝ।
ਇਹਨੇ ਵੀ ਇਹ ਤੇ ਜਾਣਾ ਕਣਕ ਚ ਬੜੂਗਾ ਜੀ।
ਸੁਸੂ ਕਰ ਲਿਆ ਇਹਨੇ।
ਕੁਰਸੀ ਪਰ ਲੱਤ ਲਾ ਕੇ ਚੜੂਗਾ ਇਹ। ਉਹ ਚੜ ਗਿਆ ਲੈ। ਬਸ ਇਹ ਪਤੰਦਰ ਹੈ। ਤੂੰ ਕਹਿੰਦਾ ਚੜਾ ਨਾ ਨਾ, ਮੈਂ ਕਹਿ ਰਹੀ ਵੀ ਇਹਨੂੰ ਚੜਾਈ ਨਾ ਉੱਪਰ ਲੈਪਟਾਪ ਤੇ ਆਏ। ਉਹ ਦੇਖ ਲੈ, ਕੁਰਸੀ 'ਤੇ ਚੜ ਕੇ ਆ ਗਿਆ ਹਰਾਮੀ, ਦੇਖ ਲੈ।
ਐ ਕਰੋ, ਮੈਂ ਇਹਨੂੰ ਨੀਚੇ ਤਾਰੂੰਗਾ।
ਹਾਂ, ਦੇਖੀ, ਉਹਦੇ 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 ਆਪੇ ਚੜ ਜਾ। ਜ਼ੋਰ ਲਾ ਰਿਹਾ, ਦੇਖੀ ਉਹਦੇ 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 ਜ਼ੋਰ ਜ਼ੋਰ ਲਾ ਰਿਹਾ ਉੱਧਰ, ਦੇਖੋ ਜ਼ੋਰ, ਕਿਉਂਕਿ ਇਹਨੇ ਦੇਖ ਲਿਆ ਲੈਪਟਾਪ।
ਕੁੰਡਾ ਲਾ ਦੋ।
ਖੜ ਜਾ, ਇਹਨੇ ਦੇਖ ਲਿਆ ਲੈਪਟਾਪ। ਪਰਦਿਆਂ ਨਾਲ ਖੇਡੂਗਾ ਉਹ। ਕਲੀ ਤਾਰ ਲਈ ਨਾ ਜਿਹੜੀ ਮਾੜੀ ਜੀ, ਹੁਣ ਉਹਦੇ ਨਾਲ ਖੇਡੂਗਾ। ਬਹੁਤ ਹਰਾਮੀ ਹੋ ਗਿਆ ਇਹ ਮੁੰਡਾ।
ਅੱਜ ਨਿਗਾਹ ਰੱਖਿਓ ਪਹਿਲਾਂ।
ਇਹ ਉਤਰਿਆ, ਇਹ ਉਹ ਉਤਰ ਗਿਆ, ਭੱਜ ਗਿਆ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਆਹ ਨਾ ਪਾਥੀਆਂ ਜਿਹੜੀਆਂ ਗਿੱਲੀਆਂ ਹੁੰਦੀਆਂ ਨੇ, ਰੋਜ਼ ਦਿਨ ਚ ਭੰਨ ਕੇ ਸੁੱਕਣੀਆਂ ਪਾ ਦਈਦੀਆਂ, ਫਿਰ ਸੁੱਕ ਜਾਂਦੀਆਂ ਨੇ ਸਾਰਾ, ਕਿਉਂਕਿ ਹੁਣ ਧੁੱਪ ਜ਼ਿਆਦਾ ਪੈਂਦੀ ਹੈ ਵਧੀਆ।
ਤਾਂ ਕਰਕੇ ਸਾਰੀਆਂ ਸੁੱਕ ਜਾਂਦੀਆਂ ਨੇ। ਮੈਂ ਬਣਾਉਣ ਲੱਗੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਪਹਿਲਾਂ ਮੈਂ ਬਣਾਉਣੀ ਤੀ ਭਰਮੀ ਸ਼ਿਮਲਾ ਮਿਰਚ, ਜਿਹੜੀ ਆਲੂਆਂ ਦੀ ਫਿਲਿੰਗ ਕਰਦੇ ਹੁੰਦੇ ਆ। ਫਿਰ ਮੈਂ ਸੋਚਿਆ ਵੀ ਆਲੂ ਉਬਾਲ ਕੇ ਨਾ ਫਿਰ ਵਿੱਚ ਭਰ ਕੇ ਖਾਣੀ ਔਖੀ ਹੋ ਜਾਣੀ, ਕਿਉਂਕਿ ਕਿੰਨੇ ਦਿਨ ਹੋ ਗਏ ਪੀੜੀ ਨਹੀਂ ਹੈਗੀ। ਕਿੰਨੇ ਦਿਨ ਹੋ ਗਏ ਸਾਨੂੰ ਮਤਲਬ ਤਲੀ ਵੀ ਚੀਜ਼ ਉਹ ਖਾ ਰਹੇ। ਪਹਿਲਾਂ ਕਰੇਲੇ ਖਾਏ, ਸ਼ਿਮਲਾ ਮਿਰਚ ਖਾਈ, ਤਾਂ ਕਰਕੇ ਨਾ ਹੁਣ ਜੀ ਨਹੀਂ ਕਰ ਰਿਹਾ ਉਹ, ਕਿਉਂਕਿ ਜਦ ਕਰੇਲੇ ਖਾਏ ਤੇ ਨਾ ਖਾਣੇ ਤੋਂ ਬਾਅਦ ਐ ਹੁੰਦਾ ਜਿਵੇਂ ਉਲਟੀ ਜੀ ਆ ਗਈ ਹੁੰਦੀ ਆ ਨਾ, ਕਿਉਂਕਿ ਕਰੇਲੇ ਤੇਲ ਨਾਲ ਜ਼ਿਆਦਾ ਭਰ ਜਾਂਦੇ ਨੇ। ਤਾਂ ਕਰਕੇ ਆਲੂ ਮੈਂ ਫਿਰ ਉਬਾਲ ਲਏ ਤੇ ਉਹ ਫਿਰ ਮੇਰਾ ਮਨ ਬਦਲ ਗਿਆ। ਹੁਣ ਮੈਂ ਆਲੂ ਜਿਹੜੇ ਉਬਲੇ ਵੇ ਆ ਉਹ ਮੈਂ ਕੱਟੂੰਗੀ, ਬਸ ਇਹਨਾਂ ਨੂੰ ਸਿਰਫ ਫਰਾਈ ਕਰੂੰਗੀ, ਸਬਜ਼ੀਆਂ ਨੂੰ ਰਝਾਉਣੀ ਨਹੀਂ ਹੈਗੀ। ਹੁਣ ਛੋਟੀ ਇਹ ਚ ਬਣਾ ਲੈਂਦੇ ਆ, ਵੱਡੀ ਫਿਰ ਇੰਨੀ ਸਬਜ਼ੀ ਹੈ ਨਹੀਂ, ਥੋੜੀ ਉਹ। ਥੋੜਾ ਜਿਹਾ ਤੇਲ ਪਾ ਕੇ ਨਾ ਜਿਹੜੀ ਇਹ ਸ਼ਿਮਲਾ ਮਿਰਚ ਹੈ ਇਹ ਫਰਾਈ ਕਰਕੇ ਕੱਢ ਲੈਣੀ, ਕਿਉਂਕਿ ਆਲੂ ਤਾਂ ਹੁਣ ਰਿੱਝੇ ਪਈ ਆ। ਬਸ ਹੁਣ ਸ਼ਿਮਲਾ ਮਿਰਚ ਥੋੜੀ ਜਿਹੀ ਫਰਾਈ ਕਰ ਲਈ। ਸ਼ਿਮਲਾ ਮਿਰਚ ਨੂੰ ਵੀ ਨਹੀਂ ਪੱਕਣ ਨੂੰ ਕਿਹੜਾ ਟਾਈਮ ਲੱਗਦਾ, ਸ਼ਿਮਲਾ ਮਿਰਚ ਵੀ ਜਦੇ ਉਹ ਹੋ ਜਾਂਦੀ ਆ। ਬਸ ਨਾਲ ਦੀ ਨਾਲ ਸ਼ਿਮਲਾ ਮਿਰਚ ਫਰਾਈ ਕਰਕੇ ਆਲੂ ਦੇਖੋ, ਆਲੂ ਤਾਂ ਬੱਦੇ ਰਿੱਝ ਗਏ ਤੇ ਇਹਨੂੰ ਮੋਟੇ ਮੋਟੇ ਕੱਟੂ ਹੁਣ ਮੈਂ, ਹਨਾ, ਨਹੀਂ ਤਾਂ ਫਿਰ ਘੁਲ ਜਾਣੇ। ਬਸ ਰੋਕ ਦੇਣੀ। ਪਹਿਲਾਂ ਮੈਂ ਸ਼ਿਮਲਾ ਮਿਰਚ ਫਰਾਈ ਕਰ ਲੈਣੀ ਹੈ, ਬਾਅਦ ਚ ਆਲੂ ਕਰ ਲੈਣੇ। ਬਸ ਹਲਕੀ ਹਲਕੀ ਲਾਲ ਲਾਲ ਕਰਨੀ ਹੈ, ਜ਼ਿਆਦਾ ਨਹੀਂ ਆਹ ਭੁੰਨਣੀ ਹੈਗੀ। ਜ਼ਿਆਦਾ ਭੁੰਨੂਗੇ ਫਿਰ ਜਮਾ ਹੀ ਗਲ ਜਾਣੀ ਆ। ਬਸ ਬਸ ਨੇੜੇ ਕਰ ਦੇ, ਬਸ ਜਮਾ ਹੀ ਨੇੜੇ। ਬਸ ਇੰਨੀ ਇੰਨੀ ਦੋ ਪੀਸ ਗਿਰ ਗਏ, ਪਰ ਲਿਬੜੇ ਨਹੀਂ ਹੈਗੇ, ਮੈਂ ਵਿੱਚੇ ਪਾ ਲੈਣੇ। ਬਸ ਇੰਨੀ ਇੰਨੀ ਉਹ ਭੁੰਨਣੀ ਹੈ, ਜ਼ਿਆਦਾ ਨਹੀਂ ਭੁੰਨਣੀ ਹੈਗੀ, ਬਸ ਮੈਂ ਮਾੜੀ ਮਾੜੀ ਭੁੰਨ ਲਈ। ਇਸੇ ਤੇਲ 'ਚ ਹੁਣ ਆਲੂ ਜਿਹੜੇ ਉਹ ਕਰੇ ਵੇ ਆ, ਉਬਾਲੇ ਵੇ ਆ, ਆਹ ਵੀ ਭੁੰਨ ਲੈਣੇ। ਆਲੂ ਥੋੜ੍ਹੇ ਜਿਹੇ ਤਾਂ ਭੁੰਨਣੇ ਆ ਕਿਉਂਕਿ ਪਹਿਲਾਂ ਜ਼ਿਆਦਾ ਉਬਾਲ ਤੇ, ਹੁਣ ਤਾਂ ਕਰਕੇ ਥੋੜ੍ਹੇ ਘੁਲਣਗੇ ਨਹੀਂ ਵਿੱਚ ਹੁਣ, ਨਹੀਂ ਤਾਂ ਫਿਰ ਜੇ ਐਂ ਸਿੱਟੂਗੀ ਸਾਰੇ ਘੁਲ ਜਾਣੇ। ਇਸੇ ਤੇਲ 'ਚ ਆਲੂ ਭੁੰਨ ਲੈਣੇ ਹੁਣ।
ਆ ਦੇਖੋ, ਆਲੂ ਜ਼ਿਆਦਾ ਉੱਬਲ ਗਏ।
ਬਿਮਾਰ ਹੋਣਾ ਖਰਾਬ ਹੋ ਗਿਆ। ਮੈਂ ਤਾਂ ਅੱਗੇ ਕੱਢ ਲੈ ਕਰਦੇ
ਬਸ ਹੁਣ ਇਹਨੂੰ ਥੋੜਾ ਟਾਈਮ ਉਹ ਕਰਨਾ ਹੈ, ਪਿਆਜ਼ ਵੀ ਹੁਣ ਵਿੱਚੇ ਸਿੱਟ ਦੇਣੇ। ਆਲੂ ਤਾਂ ਨਾਲ ਦੀ ਨਾਲ ਘੁਲੇ ਰਹੇ ਆ।
ਇੱਥੇ ਨਾ ਤਾਂ ਚੱਕ ਲਾ ਦੀ।
ਆਲੂ ਜ਼ਿਆਦਾ ਉਬਲ ਕੇ ਤਾਂ ਕਰਕੇ ਉਹ ਲੱਗ ਗਏ। ਤੇਲ ਥੋੜਾ ਜ਼ਿਆਦਾ ਪਾਉਣਾ ਤਾਂ,
ਹੂੰ।
ਤੇਲ ਘਟ ਗਿਆ। ਚਲ ਕੋਈ ਨਾ, ਐਂ ਖਾ ਲਾਂਗੇ। ਪਰ ਇਹਨੂੰ ਹੁਣ ਰਿੱਝਣ ਨੂੰ ਟਾਈਮ ਨਹੀਂ ਲੱਗਣਾ ਬਸ। ਆ ਦੇਖੋ, ਕਲਰ ਕਿੰਨਾ ਸੋਹਣਾ ਆ ਗਿਆ। ਰਿੱਝਣ ਨੂੰ ਟਾਈਮ ਨਹੀਂ ਲੱਗਣਾ, ਬਸ ਹੁਣ 5 ਕੁ ਮਿੰਟ ਲੱਗਣੇ ਆ ਸਾਰੇ। ਲੈ
ਉਈਓ ਗਿਰੀ ਜਾਂਦੀ ਥੱਲੇ ਆਲੂ।
ਪਾਏ ਵੀ ਚਾਰ ਤਿੰਨੇ ਆ ਬਸ। ਪਿਆਜ਼ ਨੂੰ ਮੈਂ ਲਾਇਆ ਨਹੀਂ ਤੜਕਾ, ਕੱਚੇ ਪਿਆਜ਼ ਸਿੱਟ ਤੇ, ਕਿਉਂਕਿ ਐਹੀਂ ਰਿੱਝ ਜਾਣੇ ਵਿੱਚ। ਕਿਉਂਕਿ ਸਬਜ਼ੀ ਜਿਸ ਤਰ੍ਹਾਂ ਅਸੀਂ ਐਵੇਂ ਹੀ ਬਣਾਉਂਦੇ ਹੁੰਦੇ, ਅੱਜ ਮੈਂ ਉਵੇਂ ਹੀ ਬਣਾਈ ਆ, ਮਤਲਬ ਵੀ ਪਿਆਜ਼ ਵਿੱਚ ਫਰਾਈ ਕਰਤੇ ਪਾਤੇ ਆਲੂ। ਆ ਦੇਖੋ, ਸਬਜ਼ੀ ਤਾਂ ਮੈਂ ਡਾਇਰੈਕਟ ਹੀ ਬਣਾਈ ਅੱਜ, ਜਿਵੇਂ ਸਿੱਧੀ ਵਿੱਚੇ ਸ਼ਿਮਲਾ ਮਿਰਚ ਪਾਤੀ, ਵਿੱਚੇ ਪਿਆਜ਼ ਪਾਤੇ, ਵਿੱਚੇ ਉਬਲੇ ਹੋਏ ਆਲੂ ਪਾਤੇ। ਚਾਰ ਕੁ ਰੱਖ ਲਏ, ਸਵੇਰ ਨੂੰ ਯੂਵੀ ਦੇ ਪਰੌਂਠੇ ਬਣਾ ਦਾਂਗੇ ਆਲੂ ਵਾਲੇ, ਕਿਉਂਕਿ ਕੱਲ੍ਹ ਨੂੰ ਉਹਦਾ ਸਕੂਲ ਲੱਗਣਾ। ਅੱਜ ਸਬਜ਼ੀ ਬਹੁਤ ਸੋਹਣੀ ਬਣੀ ਹੈ, ਕਿਉਂਕਿ ਇਹਦਾ ਮੈਨੂੰ ਰੰਗ ਹੀ ਬਹੁਤ ਸੋਹਣਾ ਲੱਗ ਰਿਹਾ ਅੱਜ। ਕੀ ਨਾ ਮੈਂ ਹੁਣ ਤੁਹਾਨੂੰ ਆਪ ਥੋੜ੍ਹਾ ਥੋੜ੍ਹਾ ਮੱਝਾਂ ਦਾ ਕੰਮ ਵੀ ਦਿਖਾਈ ਕਰੂੰਗੀ, ਜਿਹੜਾ ਮੈਂ ਹੁਣ ਖੁਦ ਹੌਲੀ ਹੌਲੀ ਕਰਨਾ ਕਰੇ ਕਰੂੰਗੀ, ਸਿੱਖੇ ਕਰੂੰਗੀ, ਕਿਉਂਕਿ ਕਾਫੀ ਸਾਲ ਹੋ ਗਏ ਹੁਣ ਤਾਂ ਮੈਨੂੰ ਆਪ ਥੋੜ੍ਹਾ ਥੋੜ੍ਹਾ ਕਰਨ ਲੱਗਣਾ ਚਾਹੀਦਾ। ਹੁਣ ਕਰੇ ਕਰੂੰਗੀ ਥੋੜ੍ਹਾ ਥੋੜ੍ਹਾ, ਜਿਹੜਾ ਕਿ ਵਿੱਚ ਤੁਹਾਨੂੰ ਜ਼ਰੂਰ ਦਿਖਾਏ ਕਰੂੰਗੀ। ਬਾਕੀ ਹੌਲੀ ਹੌਲੀ ਅੱਗੇ ਅੱਗੇ ਤੁਹਾਨੂੰ ਦਿਖਾਉਂਦੀ ਜਾਊਂਗੀ ਵਲੌਗ 'ਚ। ਤੇ ਬਸ ਸਬਜ਼ੀ ਧਰਤੀ, ਸਬਜ਼ੀ ਤਾਂ ਹੁਣ ਬਣ ਜਣੀ, ਹੁਣ ਮੈਂ ਤਾਰ ਵੀ ਦੇਣੀ ਬਸ। ਬਾਕੀ ਹੁਣ ਮੈਂ ਭਾਂਡੇ ਅੰਦਰ ਰੱਖ ਕੇ ਆਨੀ ਆ। ਬਸ ਹੁਣ ਘੁੰਮ ਘੁਮਾ ਕੇ ਅਸੀਂ ਆ ਗਏ ਤੇ ਸਬਜ਼ੀ ਬਣਾਉਣ ਤੋਂ ਬਾਅਦ ਨਾ ਅਸੀਂ ਘੁੰਮਣ ਚਲੇ ਗਏ ਤੇ ਰੋਟੀ ਰੂਟੀ ਤਾਂ ਫਿਰ ਆ ਕੇ ਲਾਉਂਦੇ ਹੁੰਦੇ ਆ। ਰੋਟੀ ਵੀ ਹੁਣ ਲਾ ਲਈ, ਬਸ ਇੱਕ ਦੋ ਰਹਿ ਗਈ, ਬਸ ਰੋਟੀ ਲਾ ਲਈ।
ਬਣ ਗਈ ਸਾਰੀ।
ਹੁਣ ਗਰਮੀ ਹੈ।
ਮੈਂ ਬਣ ਗਈ ਸਾਰੀ।
ਹਾਂ, ਸਾਰੀ ਰੋਟੀ ਬਣ ਗਈ। ਗਰਮੀ ਬਹੁਤ ਜ਼ਿਆਦਾ ਹੋ ਗਈ, ਮੱਖੀਆਂ ਨੇ ਘਸਮਾਨ ਵੱਢ ਰੱਖਿਆ ਏ।
7 ਵੱਜ ਗਏ ਨਾਲੇ। ਮੈਂ 7 ਵੱਜ ਗਏ, ਫਿਰ ਵੀ ਐਵੇਂ ਦਿਨ ਜਾ ਖੜਾ ਹਲੇ।
ਹਾਂ, ਦਿਨ ਖੜਾ ਏ, 7 ਵੱਜ ਗਏ ਨਾਲੇ। ਬਸ ਹੁਣ ਮੱਖੀਆਂ ਨੇ ਦੁਖੀ ਕਰਿਆ ਪਿਆ ਏ।
ਮੱਖੀਆਂ ਬਹੁਤ ਹੋ ਗਈਆਂ
ਉਧਰ ਅਸੀਂ ਗੰਨੇ ਵੀ ਕੱਢ ਲਏ ਫੇਰ।
ਸਾਡੇ। ਆ ਚੁੱਲ੍ਹਾ ਪਿ ਚੁੱਲ੍ਹਾ
ਉਧਰ ਗੰਨੇ ਫੇਰ ਪੱਟ ਲਏ ਜਿਹੜੇ ਰਹਿੰਦੇ ਤੇ ਬਸ।
ਕੱਲ੍ਹ ਨੂੰ ਰਸ ਕਢਾਵਾਂਗੇ ਇਹਨਾਂ ਦਾ।
ਕੱਲ੍ਹ ਨੂੰ ਇਹਨਾਂ ਦਾ ਰਸ ਫੇਰ ਕਢਾਵਾਂਗੇ, ਨਾਲੇ ਫੇਰ ਵੰਡਾਂਗੇ। ਐਤਕੀ ਬਾਹਲਾ ਨਹੀਂ ਹੋਣਾ,
ਨਾ, ਇੰਨਾ ਨੀ ਹੈਗਾ, ਵੰਡਣ ਵਾਲਾ ਨੀ ਹੋਣਾ।
ਬਸ ਜਿਹੜਾ ਪੀਣੇ ਨੂੰ ਦੇਤਾ ਬਸ, ਯਾਨੀ ਕਿ ਪਿਛਲੀ ਵਾਰ ਤਾਂ ਖੀਰ ਖੂਰ ਕਰੀ ਤੀ ਨਾ।
ਹਾਂ, ਪੀਣ ਨੂੰ ਦੇ ਦਾਂਗੇ ਹਾਂ। ਪਿਛਲੀ ਵਾਰ ਤਾਂ ਕੈਨੀਆਂ ਵੱਡੀਆਂ ਭਰ ਭਰ ਰਹੀਆਂ ਤੀਆਂ, ਐਤਕੀ ਮਤਲਬ ਪੀਣ ਜੋਗਾ ਹੋਜੂਗਾ।
ਹਾਂ, ਵੀ ਪੀਣ ਜੋਗਾ ਬਸ, ਜਿਹੜਾ ਵੱਧ ਕੁ ਹੋਇਆ ਉਹ ਦੇ ਦੇ ਦਾਂਗੇ।
ਆਹ ਸਾਡੇ ਪਿੱਛੇ ਚੁੱਲ੍ਹਾ ਹੈ ਜਿੱਥੇ ਸਾਡੇ ਮੱਝਾਂ ਨੇ, ਤਾਂ ਕਰਕੇ ਮੱਖੀਆਂ ਆ ਜਾਂਦੀਆਂ ਨੇ।
ਹੋਰ ਬਹੁਤ ਦੁਖੀ ਹੋਏ ਪਏ ਆ ਮੱਖੀਆਂ ਤੇ, ਗਰਮੀਆਂ 'ਚ ਮੱਖੀਆਂ ਆਏ ਸਾਲ ਐਂ ਦੁਖੀ ਕਰਦੀਆਂ ਨੇ ਹਨਾ।
ਕੋਈ ਪੁੱਛਦੇ ਆ ਕੋਈ ਦਵਾਈ ਵਗੈਰਾ ਐਵੇਂ ਫਿਰ ਛਿੜਕ ਕੇ ਨਾ, ਫੇਰ ਰੋਟੀ ਵਗੈਰਾ ਲੱਗਿਆ ਕਰਾਂਗੇ।
ਹਾਂ, ਫੇਰ ਰੋਟੀ ਲੱਗਿਆ ਕਰੂੰਗੇ, ਕਿਉਂਕਿ ਦੁਖੀ ਹੋ ਜਾਂਦੇ ਆ, ਸਬਜ਼ੀ ਭਾਜੀ ਸਭ ਤੇ ਮੱਖੀਆਂ ਬੈਠੀ ਜਾਂਦੀਆਂ ਨੇ।
ਹਾਂ। ਮੱਖੀਆਂ ਹੋਰ ਗੰਦੀਆਂ ਹੁੰਦੀਆਂ ਨੇ ਇਹ।
ਕੰਮ ਗਿਆ ਸਾਡਾ ਨਿਬੜ, ਬਸ ਹੁਣ ਅੰਦਰ ਜਾ ਕੇ ਜਿਹਨੇ ਰੋਟੀ ਹੋਈ ਰੋਟੀ ਖਾ ਲੈਣਗੇ ਬਸ। ਬਾਕੀ ਆਪਣਾ ਸ਼ਾਮ ਨੂੰ ਤਾਂ ਜਿਹਦਾ ਜੀ ਕਰਿਆ ਜਦੇ ਖਾਂਦੇ ਨੇ।
ਮੈਂ ਕਣਕ ਦੇ ਵਿੱਚ ਕਣਕ ਵੀ ਉਹ ਪੀਸ ਰਿਹਾ।
ਪੈਰਾਂ 'ਚ ਲੜੂਗੀ ਤੇਰੇ ਓਏ।
ਮੈਂ ਬੋਲ ਲੱਭ ਰਿਹਾ।
ਹੈਂ,
ਮੰਮਾ ਜੀ, ਮੇਰੀ ਬੋਲ ਖੋ ਗਈ ਕਣਕ ਚ, ਉਹ ਲੱਭ ਰਿਹਾ।
ਦੱਸਾਂ ਪਤਾ ਬੋਲ।
ਪੂਰੇ ਦੇਖਦਾ ਮੇਰੀ ਬੋਲ ਮਿਲ ਗਈ।
ਨਿਕਲ ਬਾਹਰ ਕਣਕ ਚੋਂ, ਕਣਕ 'ਚ ਨਹੀਂ ਫਿਰੇ ਕਰਦੇ, ਨਿਕਲ ਬਾਹਰ।
ਓਕੇ, ਪਹਿਲਾਂ ਇਹਨੂੰ ਫਿਲਾ ਦਾਂ ਕਿਉਂਕਿ ਪਹਾੜ ਬਣਿਆ ਪਿਆ।
ਤੈਨੂੰ ਸੁਣਿਆ ਨਹੀਂ?
ਮੰਮਾ, ਮੈਂ ਤਾਂ ਗੁਰਦੁਆਰੇ ਜਾ ਰਿਹਾ।
ਨਾਲੇ ਤਾਂ ਕਹਿੰਦੇ ਉਹਨੇ ਦੀਵਾ ਲਾਣ ਜਾਣਾ।
ਖਬਰਾਂ ਜਾਊਗਾ ਕਿ ਨਹੀਂ ਹਲੇ? ਤੂੰ ਜਾ ਆਪਣਾ, ਮੈਂ ਤੈਨੂੰ।
ਅੱਜ ਆਲੂ ਉਬਾਲ ਕੇ ਸਬਜ਼ੀ ਬਣਾਈ ਹੈ, ਵਧੀਆ ਬਣੀ ਹੈ ਹਨਾ।
ਦਾਲ ਵਧੀਆ ਬਣੀ ਆ ਅੱਜ, ਰੋਟੀ ਵੀ ਵਧੀਆ ਹੈ। ਆ ਸਾਰਾ ਕੁਝ ਵਧੀਆ।
ਅੱਗੇ ਹਮੇਸ਼ਾ ਸ਼ਿਮਲਾ ਮਿਰਚ ਦੀ ਸਬਜ਼ੀ ਮੇਰੇ ਤੇ ਘੁਲ ਜਾਂਦੀ ਹੈ, ਪਾਣੀ ਵਰਗੀ ਬਣ ਜਾਂਦੀ ਹੈ ਪਤਲੀ। ਕੁਛ ਮੈਂ ਪਾਣੀ ਜਾਣ ਕੇ ਪਾ ਦਿੰਦੀ ਹੈ, ਪਤਲੀ ਸਵਾਦ ਲੱਗਦੀ ਹੈ ਮੈਨੂੰ।
ਹੂੰ।
ਅੱਜ ਪਹਿਲੀ ਵਾਰ ਦੂਜੇ ਤਰੀਕੇ ਨਾਲ ਬਣਾਈ ਹੈ ਉਬਲੇ ਵੇ ਆਲੂਆਂ ਦੀ, ਚਾਹੇ ਪੂਰੀਆਂ ਨਾਲ ਖਾ ਲਓ, ਵੱਡੀ ਸਵਾਦ ਲੱਗ ਰਹੀ ਆ।
ਹੂੰ।
ਵੀ ਦੀ ਬਣੀ ਹੈ ਫੇਵਰੇਟ ਸਬਜ਼ੀ, ਆਲੂ ਮਿਲੇ ਹੋਏ, ਉਹ ਵੀ ਇੰਨੇ ਟੇਸਟੀ
चार्ट्स, प्रॉपर कलर। तो बेसिकली सारे इरेजर यहाँ पे दो ही है, बस यहाँ पे ऊपर एक टैग लगा हुआ है एंड एक एनिमल के ऊपर, जैसे यहाँ पे पोलर बेयर वाइट रहता है तो वाइट कलर का इरेजर है।
ਹੈ। ਸ਼ਿਮਲਾ, ਕਿਉਂਕਿ ਇਹ ਸ਼ਿਮਲਾ ਮਿਰਚ ਤਾਂ ਖਾਂਦਾ ਨਹੀਂ, ਬਸ ਆਲੂ ਆਲੂ ਕੱਢ ਕੇ ਖਾ ਲੈਂਦਾ ਏ।
तो इस टाइप से बेसिकली आपको कलरफुल पैटर्न दिए गए हैं। बाकी सबका डिजाइन जो आप
ਆ ਗਈ
ਨਾਲ ਲੱਸੀ,
देखोगे तो
ਆ,
ਲੱਸੀ ਬਿਨਾਂ ਇਹ
बेसिकली
ਆ ਗਈ ਆ, ਆ
ਰੋਟੀ ਨਹੀਂ ਖਾਂਦਾ।
सिलेंड्रिकल ही डिजाइन है।
ਗਈ ਆ ਸ਼ਿਮਲਾ ਮਿਰਚ ਆਹ।
तो आप देख सकते हैं कुछ इस टाइप और काफी कलरफुल सिलेंडर यहाँ पे बन जाता है।
ਫਿਰ ਬਸ ਇਹ ਤਾਂ ਛੱਡ ਦੇਣੀ ਹੁਣ, ਮੈਨੂੰ ਪਤਾ ਹੈ ਇਹ ਕੌਲੀ 'ਚ ਮਿਲੂਗੀ, ਟਿਫਨ 'ਚ ਪਈ ਤਾਂ ਟਿਫਨ 'ਚ ਮਿਲ ਜੂਗੀ।
तो यही बेसिकली आपको ये 5 इरेजर्स मिलते हैं। इसके बाद मेरे पास कुछ और इरेजर गाइस।
ਲੱਸੀ ਬਿਨਾਂ ਇੱਕ ਯੂਵੀ ਭਾਈ ਰੋਟੀ ਨਹੀਂ ਖਾਂਦਾ ਹੈਗਾ।
तो यहाँ पे मेरे पास है colourful long erasers from Nataraj and Apsara.
ਜਿਹੜਾ ਵੀ ਯੁਵਰਾਜ ਨੂੰ ਰੋਟੀ ਖਿਲਾਊਗਾ, ਯਾਦ ਰੱਖਿਓ
इन दोनों का सिमिलर ही इरेजर है। इन दोनों का जो
ਮੰਮਾ,
ਲੱਸੀ ਦਿਓ ਨਾਲ।
प्राइस है वो आपको मिल जाता है 10 रुपीज़। तो यहाँ पे
ਮੰਮਾ, ਤੁਸੀਂ ਸੋਚ
ਹਾਂ
आपको दोनों ही पैक 10-10 रुपीज़ में मिल जाते हैं।
ਰਹੇ ਹੋ ਕਿ ਮੈਂ ਸ਼ਿਮਲਾ ਮਿਰਚ ਛੱਡ ਦੂੰ?
आपको दोनों में 5 इरेजर्स
ਹਾਂ, ਖਾ ਜਾਏਗਾ
ਦੇਖੋ,
देखने को भी दिए तो काफी
ਅੱਜ?
ਦੇਖੋ, ਆ ਦੇਖੋ, ਆ ਰਹੀ ਸ਼ਿਮਲਾ ਮਿਰਚ,
अच्छे कलरफुल पैक है। इसको रखते हैं साइड में। Then यहाँ पे मेरे पास
ਚੱਲ
ਆ ਰਹੀ ਸ਼ਿਮਲਾ ਮਿਰਚ।
एक अप्सरा का यही इरेजर है और इसका नाम है अप्सरा स्ट्राइप।
ਵਧੀਆ ਬਈ, ਧੰਨਵਾਦ ਕਰਦੀ ਹਾਂ ਸਾਰਿਆਂ ਦਾ ਵੀ ਯੁਵਰਾਜ ਨੂੰ ਰੋਟੀ ਖਿਲਾਈ ਸ਼ਿਮਲਾ ਮਿਰਚ ਨਾਲ ਅੱਜ।
तो यहाँ पे इसको हम ओपन कर लेते हैं। तो इसमें काफी सारे स्ट्राइप्स आपको देखने को मिलेंगे। इसका जो प्राइस है गाइस वो यहाँ पे मेंशन है 10 रुपीज़।
ਪਹਿਲੀ ਵਾਰ ਇਹਨੇ ਸ਼ਿਮਲਾ ਮਿਰਚ ਮੂੰਹ 'ਚ ਪਾਈ ਅੱਜ।
ओके, तो सस्ती इरेजर है।
ਸਾਰੇ ਸਭ ਵਿਊਵਰਸ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੂੰ ਦੇਖਦੇ ਦੇਖਦੇ ਯੂਵੀ, ਉਹਨਾਂ ਨੂੰ ਦਿਖਾਉਂਦੇ ਦਿਖਾਉਂਦੇ ਯੂਵੀ ਸ਼ਿਮਲਾ ਮਿਰਚ ਖਾ ਗਿਆ।
तो कुछ इस टाइप से आपको देखने को मिलेगा एक रेनबो के फॉर्म में। तो यहाँ पे बेसिकली एक छोटा सा रेनबो आपको मिलता है। तो कुछ इस टाइप से इरेजर दिखती है, पूरी मेटल, ये पूरी एक सॉलिड इरेजर है गाइस।
ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀ।
यहाँ पे ऐसे टुकड़े नहीं है, बस यहाँ पे पेंट अलग अलग दिया गया है तो आपको ऐसा लुक आ रहा है काफी अलग अलग टाइप से चिपकाया गया है।
ਉਮੀਦ ਹੈ ਵੀ ਜਿੰਨੀ ਵੀ ਪਤਾ ਨਹੀਂ ਹੁਣ ਐਵੇਂ ਨਹੀਂ ਪਤਾ ਵੀ ਕਿੰਨੀ ਕੁ ਬਣੀ ਹੋਊਗੀ, ਕਿਉਂਕਿ ਅੱਜ ਥੋੜ੍ਹੀ ਜਿਹੀ ਘੱਟ ਹੀ ਬਣਾਈ ਆ।
सिंगल इरेजर का पीस है, इसके ऊपर ये पेंटेड है काफी अच्छे से, तो चीजें
ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਤੇ
ਘੱਟ ਦਾ ਮਤਲਬ 2 ਮਿੰਟ ਦੀ ਬਣਾਈ ਆ।
काफी प्यारी लगी हैं आपको।
ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਵਧੀਆ ਵਧੀਆ ਕਮੈਂਟ ਜ਼ਰੂਰ ਕਰਦੇ ਰਹੋ।
देख सकते हैं कितने कूल कलर्स हैं इसमें। इसके बाद मेरे पास एक डॉम्स का इरेजर गाइस, तो इसके ऊपर ऐसा सूटकेस आता है, ब्रीफकेस टाइप यहाँ पे आता है।
ਹੁਣ ਤੁਹਾਨੂੰ ਮਿਲਾਂਗੇ ਅਸੀਂ ਆਪਣੀ ਵਧੀਆ ਜਿਹੀ ਵੀਡੀਓ 'ਚ।
10 रुपीज में आपको ये भी देखने को मिल जाता है। इसको हम ओपन।